Healthy Kitchen ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਜੋ ਰੈਸਪੀ ਲੈ ਕੇ ਹਾਜ਼ਰ ਹੋਏ ਹਾਂ, ਉਹ ਸਭ ਦੀ ਬਹੁਤ ਫੇਵਰੇਟ ਹੈ ਤੇ ਸਭ ਨੂੰ ਬਹੁਤ ਪਸੰਦ ਆਉਂਦੇ ਨੇ। ਸਿਰਫ ਬੱਚੇ ਇਸ ਨੂੰ ਨਹੀਂ ਪਸੰਦ ਕਰਦੇ, ਪਰ ਜਿਸ ਵੇ ਨਾਲ ਮੈਂ ਬਣਾ ਰਹੀ ਹਾਂ, ਅਗਰ ਤੁਸੀਂ ਉਸ ਵੇ ਨਾਲ ਬਣਾਓਗੇ ਤਾਂ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਇਹ ਦੇਖੋ ਜੀ, ਮੈਂ ਕਰੇਲੇ ਇਸ ਤਰ੍ਹਾਂ ਛਿੱਲ ਲਏ ਨੇ ਔਰ ਇਹਨਾਂ ਨੂੰ ਧੋ ਕੇ ਸਾਫ਼ ਕਰ ਲਿਆ, ਵਿੱਚੋਂ ਸਾਰੇ ਕਲੀਨ ਕਰ ਦਿੱਤੇ ਨੇ, ਕਿਉਂਕਿ ਬੱਚਿਆਂ ਨੂੰ ਇਹ ਜਿਹੜੇ ਬੀਜ ਨੇ ਅੱਛੇ ਨਹੀਂ ਲੱਗਦੇ। ਅਸੀਂ ਇਸ ਤਰੀਕੇ ਨਾਲ ਬਣਾ ਰਹੇ ਹਾਂ ਕਿ ਸਾਰੇ ਫੈਮਿਲੀ ਮੈਂਬਰ ਖਾ ਸਕਣ ਖੁਸ਼ ਹੋ ਕੇ। ਬਿਲਕੁਲ ਅਸੀਂ ਕਲੀਨ ਕਰ ਦਿੱਤੇ ਨੇ। ਹੁਣ ਇਹਦੇ 'ਚ ਅਸੀਂ ਜੋ ਮਸਾਲਾ ਭਰਨਾ, ਉਹ ਮੈਂ ਤੁਹਾਨੂੰ ਬਾਅਦ 'ਚ ਦੱਸਾਂਗੀ। ਸਭ ਤੋਂ ਪਹਿਲੇ ਅਸੀਂ ਇਹਨੂੰ ਫਰਾਈ ਕਰਨਾ, ਸਿੰਪਲ ਫਰਾਈ ਕਰਨਾ। ਇਹ 'ਚ ਹਲਕਾ ਹਲਕਾ ਮੈਂ ਇਸ ਤਰ੍ਹਾਂ ਉਂਗਲ ਨਾਲ ਨਮਕ ਲਗਾ ਕੇ ਔਰ ਵਿੱਚ ਸਾਰੇ ਲਗਾ ਦਿੱਤਾ। ਜ਼ਿਆਦਾ ਨਮਕ ਤੇਜ਼ ਨਹੀਂ ਲਗਾਉਣਾ, ਹਲਕਾ ਜਿਹਾ ਲਗਾਉਣਾ ਬਿਲਕੁਲ ਨਮਕ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਫਰਾਈ ਕਰ ਲਾਂਗੇ, ਜ਼ਿਆਦਾ ਤੇਲ ਨਹੀਂ ਪਾਉਣਾ। ਉਸ ਤੋਂ ਬਾਅਦ ਅਸੀਂ ਆਲੂ ਵੀ ਕੱਟੇ ਹੋਏ ਨੇ, ਬੱਚਿਆਂ ਨੂੰ ਨਾਲ ਆਲੂ ਮਿਲ ਜਾਣ ਤੇ ਹੋਰ ਵੀ ਖੁਸ਼ ਹੋ ਜਾਂਦੇ ਨੇ। ਜਿਸ ਰੈਸਪੀ ਨਾਲ ਮੈਂ ਅੱਜ ਬਣਾ ਰਹੀ ਹਾਂ, ਇਹ ਤੁਸੀਂ ਵੀ ਇੱਕ ਵਾਰੀ ਬਣਾ ਕੇ ਦੇਖਣਾ, ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਅਸੀਂ ਸਾਰੇ ਰੱਖ ਦਿੱਤੇ ਨੇ, ਦੇਖੋ ਜਿੰਨੇ ਵੀ ਸਾਡੇ ਕੋਲ ਕਰੇਲੇ ਸੀਗੇ, ਜਿੰਨੇ ਤੁਸੀਂ ਬਣਾ ਰਹੇ ਹੋ, ਇਹਨਾਂ ਨੂੰ ਅੱਛੀ ਤਰ੍ਹਾਂ ਪਹਿਲੇ ਫਰਾਈ ਕਰ ਲੈਣਾ। ਡੀਪ ਫਰਾਈ ਨਹੀਂ ਕਰਨਾ, ਬਿਲਕੁਲ ਸਿੰਪਲ ਹੀ ਇੰਝ ਰੱਖਣੇ ਨੇ ਔਰ ਹਲਕੇ ਹਲਕੇ ਸੇਕ ਦੇ ਉੱਤੇ ਆਪਣੇ ਆਪ ਫਰਾਈ ਹੋ ਜਾਣਗੇ। ਠੀਕ ਹੈ ਜੀ। ਇਹਨਾਂ ਨੂੰ ਘੱਟ ਤੋਂ ਘੱਟ ਦੋ ਤਿੰਨ ਮਿੰਟ ਅਸੀਂ ਇੰਝ ਹੀ ਰਹਿਣ ਦੇਵਾਂਗੇ, ਫਿਰ ਉਲਟ ਪਲਟ ਕੇ ਇਹਨਾਂ ਨੂੰ ਅੱਛੀ ਤਰ੍ਹਾਂ ਫਰਾਈ ਫਰਾਈ ਕਰਾਂਗੇ। ਉਸ ਤੋਂ ਬਾਅਦ ਮੈਂ ਅੱਗੋਂ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ। ਹਾਂਜੀ, ਤੁਸੀਂ ਇਸ ਤਰ੍ਹਾਂ ਕਾਂਟੇ ਦੇ ਨਾਲ ਉਲਟ ਪੁਲਟ ਲੈਣੇ ਨੇ। ਇਹ ਦੇਖੋ, ਇੱਕ ਪਾਸੋਂ ਲਾਲ ਹੋ ਰਹੇ ਨੇ। ਇਸ ਤਰ੍ਹਾਂ ਉਲਟੇ ਪੁਲਟੇ ਕਰਕੇ ਤੁਸੀਂ ਇਹਨੂੰ ਫਰਾਈ ਕਰਨਾ। ਇਹ ਦੇਖੋ ਜੀ, ਬਹੁਤ ਵਧੀਆ, ਦੇਖੋ ਭੁੱਜਦੇ ਪਏ। ਸਾਈਡਾਂ ਤੇ ਤੇਲ ਹੁੰਦਾ, ਸਾਈਡਾਂ ਤੇ ਤੁਸੀਂ ਕਰ ਸਕਦੇ ਹੋ ਇਹਨੂੰ ਔਰ ਅੱਛੀ ਤਰ੍ਹਾਂ ਇਹਨੂੰ ਫਰਾਈ ਕਰ ਲਓ। ਬਿਲਕੁਲ ਸਿਮ ਤੇ ਰੱਖਣਾ, ਜ਼ਿਆਦਾ ਤੇਜ਼ ਸੇਕ ਨਹੀਂ ਰੱਖਣਾ, ਤਾਂ ਕਿ ਬਹੁਤ ਅੱਛੀ ਤਰ੍ਹਾਂ ਭੁੱਜ ਜਾਣ। ਠੀਕ ਹੈ ਜੀ। ਹਾਂਜੀ, ਜਦ ਤੱਕ ਸਾਡੇ ਕਰੇਲੇ ਜੋ ਫਰਾਈ ਹੋ ਰਹੇ ਨੇ, ਅਸੀਂ ਇੱਧਰ ਮਸਾਲੇ ਦੀ ਤਿਆਰੀ ਕਰਨੇ ਆ। ਤੜਕਾ ਜੋ ਅਸੀਂ ਵਿੱਚ ਭਰਨਾ ਵੇ, ਉਹਦੇ ਸਮਾਨ ਸਾਰਾ ਕਰੇਲਿਆਂ ਦੇ ਵਿੱਚ ਮੈਂ ਪਿਆਜ਼ ਲਏ ਨੇ, ਚਾਰ ਪਿਆਜ਼ ਲੈ ਲਏ ਨੇ, ਦੋ ਟਮਾਟਰ ਔਰ ਹਰੀ ਮਿਰਚ ਲਈ ਹੈ। ਅਦਰਕ ਲਸਣ ਦੀ ਮੈਂ ਪੇਸਟ ਲਵਾਂਗੀ, ਕਿਉਂਕਿ ਕਾਫੀ ਸਾਰੀ ਪਈ ਹੋਈ ਸੀ, ਮੈਂ ਕਿਹਾ ਇਸੇ ਤਰ੍ਹਾਂ ਯੂਜ਼ ਹੋ ਜਾਏਗੀ ਤੇ ਉਹ ਖਤਮ ਹੋਏਗੀ, ਫਿਰ ਅਸੀਂ ਫਰੈਸ਼ ਯੂਜ਼ ਕਰਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੋਪਰ ਵਿੱਚ ਪਾ ਦਾਂਗੇ ਤੇ ਸਾਰਾ ਕੁਝ ਅਸੀਂ ਇਹਨੂੰ ਚੋਪ ਕਰ ਲਵਾਂਗੇ। ਠੀਕ ਹੈ ਜੀ। ਹਾਂਜੀ, ਅਸੀਂ ਸਾਰਾ ਮਟੀਰੀਅਲ ਚੋਪਰ ਵਿੱਚ ਪਾ ਦਿੱਤਾ। ਹੁਣ ਅਸੀਂ ਪੇਸਟ ਜਿੰਨੀ ਜ਼ਰੂਰਤ ਹੈ ਤੁਹਾਨੂੰ ਉਨੀ ਪਾਓ, ਅਗਰ ਬੱਚੇ ਨਹੀਂ ਖਾਂਦੇ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸਿਰਫ ਅਸੀਂ ਟੇਸਟ ਵਾਸਤੇ ਪਾ ਰਹੇ ਹਾਂ, ਥੋੜ੍ਹੀ ਜਿਹੀ ਤੁਸੀਂ ਪਾ ਸਕਦੇ ਹੋ ਥੋੜ੍ਹਾ ਟੇਸਟ ਬਣਾਉਣ ਵਾਸਤੇ, ਟੇਸਟੀ ਲੱਗਦੀ ਹੈ ਇਹਦੇ ਨਾਲ, ਅਦਰਕ ਲਸਣ ਦੀ ਪੇਸਟ ਨਾਲ ਅੱਛਾ ਲੱਗਦਾ ਖਾਣਾ। ਠੀਕ ਹੈ ਜੀ। ਹਾਂਜੀ, ਮੈਂ ਇੱਕ ਚਮਚ ਪਾ ਰਹੀ ਹਾਂ ਸਿਰਫ, ਤਾਂ ਕਿ ਜਿਹੜੇ ਕਰੇਲੇ ਨੇ ਉਹ ਅੱਛੇ ਲੱਗਣ, ਟੇਸਟੀ ਲੱਗਣ। ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਚੋਪ ਕਰ ਲਾਂਗੇ ਬੰਦ ਕਰਕੇ।
ਤੇ ਸਾਡਾ ਕਰੇਲਿਆਂ ਦੇ ਵਿੱਚ ਭਰਨ ਵਾਲਾ ਮਸਾਲਾ ਜੋ ਹੈ ਤਿਆਰ ਹੋ ਜਾਏਗਾ। ਹੁਣ ਅਸੀਂ ਇਹਨੂੰ ਅੱਛਾ ਵਧੀਆ ਜਿਹਾ ਇੱਕ ਤੜਕਾ ਦੇਵਾਂਗੇ, ਉਸ ਤੋਂ ਬਾਅਦ ਅਸੀਂ ਉਹਨੂੰ ਵਿੱਚ ਭਰਾਂਗੇ। ਠੀਕ ਹੈ ਜੀ। ਹਾਂਜੀ, ਸਾਡਾ ਮਸਾਲਾ ਜਿਹੜਾ ਤਿਆਰ ਹੋ ਗਿਆ, ਚੋਪਰ ਵਿੱਚ ਹੀ ਪਿਆ, ਪਰ ਉਸ ਤੋਂ ਪਹਿਲੇ ਅਸੀਂ ਆਪਣੇ ਕਰੇਲੇ ਤੇ ਆਲੂ ਤਿਆਰ ਕਰਾਂਗੇ। ਅਸੀਂ ਐਂਡ ਤੇ ਮਸਾਲਾ ਬਣਾਉਣਾ, ਕਿਉਂਕਿ ਬੱਚੇ ਜਿਹੜੇ ਨੇ ਆਲੂ ਬਹੁਤ ਖੁਸ਼ ਹੋ ਕੇ ਖਾਂਦੇ ਨੇ। ਅਗਰ ਉਹ ਕਰੇਲੇ ਨਹੀਂ ਵੀ ਖਾਣਗੇ ਤੇ ਆਲੂ ਵੀ ਖਾ ਸਕਦੇ ਨੇ, ਤੇ ਵੱਡਿਆਂ ਨੂੰ ਵੀ ਆਲੂ ਅੱਛੇ ਲੱਗਦੇ ਨੇ, ਬੱਚਿਆਂ ਨੂੰ ਵੀ ਬਹੁਤ ਅੱਛੇ ਲੱਗਦੇ ਨੇ। ਹੁਣ ਸਾਡੇ ਕਰੇਲੇ ਥੋੜ੍ਹੇ ਥੋੜ੍ਹੇ ਬਸ ਰਹਿ ਗਈ ਕਸਰ, ਉਹ ਵੀ ਭੁੱਜ ਜਾਣੇ ਨੇ। ਅਸੀਂ ਇਸ ਤੋਂ ਬਾਅਦ ਹੁਣ ਆਲੂਆਂ ਨੂੰ ਫਰਾਈ ਕਰਾਂਗੇ। ਠੀਕ ਹੈ ਜੀ। ਐਂਡ ਤੇ ਅਸੀਂ ਇਹ ਮਸਾਲਾ ਤਿਆਰ ਕਰਾਂਗੇ। ਤੁਸੀਂ ਉਲਟ ਪੁਲਟ ਕਰਕੇ, ਟੇਢੇ ਮੇਢੇ ਕਰਕੇ ਇਹਨੂੰ ਅੱਛੀ ਤਰ੍ਹਾਂ ਫਰਾਈ ਕਰੋ, ਕਿਉਂਕਿ ਅਸੀਂ ਡੀਪ ਫਰਾਈ ਨਹੀਂ ਕਰ ਰਹੇ ਤੇ ਕਿਸੇ ਪਾਸੋਂ ਕੱਚੇ ਨਹੀਂ ਰਹਿਣੇ ਚਾਹੀਦੇ। ਜਿਸ ਤਰ੍ਹਾਂ ਵੀ ਫਰਾਈ ਹੁੰਦੇ ਨੇ, ਟੇਢੇ ਮੇਢੇ ਕਰਕੇ ਇਹਨੂੰ ਫਰਾਈ ਕਰੋ। ਤੇਲ ਜਿਹੜਾ ਹੁੰਦਾ ਨਾ ਕੜਾਹੀ 'ਚ ਤਕਰੀਬਨ ਸਾਈਡਾਂ ਤੇ ਚਲਾ ਜਾਂਦਾ, ਜਿਹੜੀ ਚੌੜੀ ਤਵੇ ਵਾਲੀ ਹੁੰਦੀ ਹੈ। ਜਿਹੜੀ ਡੂੰਘੀ ਕੜਾਹੀ ਹੁੰਦੀ ਹੈ ਉਹ ਤੇ ਇੱਕ ਸਾਈਡ ਤੇ ਰਹਿ ਜਾ ਰਹਿ ਜਾਏਗਾ, ਵਿਚਕਾਰ ਹੋਏਗਾ, ਪਰ ਜਿਹੜੀ ਚੌੜੀ ਤਵੇ ਵਾਲੀ ਹੁੰਦੀ ਹੈ ਨਾ, ਉਹ ਜਿਹੜਾ ਹੁੰਦਾ ਸਾਈਡ ਤੇ ਚਲਾ ਜਾਂਦਾ। ਕਰੇਲੇ ਫਿਰ ਵੀ ਬਹੁਤ ਅੱਛੀ ਤਰ੍ਹਾਂ ਭੁੱਜਦੇ ਪਏ ਨੇ। ਟਾਈਮ ਜ਼ਰੂਰ ਲੱਗੇਗਾ, ਪਰ ਸਾਡਾ ਤੇਲ ਇਹਦੇ 'ਚ ਵੇਸਟ ਨਹੀਂ ਹੁੰਦਾ, ਅਸੀਂ ਸਾਰਾ ਯੂਜ਼ ਕਰ ਲਾਂਗੇ ਇਹਦੇ 'ਚ। ਐਸੇ 'ਚ ਅਸੀਂ ਦੇਖਣਾ ਜਿਹੜੇ ਸਾਡੇ ਆਲੂ ਨੇ, ਅਸੀਂ ਉਹਦੇ 'ਚ ਫਰਾਈ ਕਰ ਲੈਣਾ ਨੇ। ਥੋੜ੍ਹਾ ਟਾਈਮ ਜ਼ਰੂਰ ਇਹਨਾਂ ਸਬਜ਼ੀ ਨੂੰ ਲੱਗਦਾ, ਪਰ ਬਹੁਤ ਹੀ ਅੱਛੀ ਬਣਦੀ ਹੈ, ਬਹੁਤ ਟੇਸਟੀ ਬਣਦੀ ਹੈ। ਇੱਕ ਵਾਰੀ ਜ਼ਰੂਰ ਰੈਸਪੀ ਨੂੰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ। ਹੁਣ ਅਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਜਦੋਂ ਭੁੱਜ ਜਾਣਗੇ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਆਲੂ ਫਰਾਈ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਰੇਲੇ ਬਹੁਤ ਵਧੀਆ ਭੁੱਜ ਗਏ ਨੇ ਔਰ ਅਸੀਂ ਇਹਨਾਂ ਨੂੰ ਇੱਕ ਇੱਕ ਕਰਕੇ ਨਿਕਾਲ ਲਵਾਂਗੇ, ਸਟੀਲ ਦੇ ਪਲੇਟ 'ਚ ਰੱਖ ਲਾਂਗੇ। ਤੇ ਅਸੀਂ ਹੁਣ ਇਹਨਾਂ ਨੂੰ ਨਿਕਾਲ ਕੇ ਆਲੂ ਪਾਵਾਂਗੇ। ਠੀਕ ਹੈ ਜੀ। ਮੈਂ ਸਾਰੇ ਇੱਕ ਇੱਕ ਕਰਕੇ ਨਿਕਾਲ ਰਹੀ ਹਾਂ ਔਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਕਰਨਾ। ਹਾਂਜੀ, ਸਾਡੇ ਦੇਖੋ ਕਰੇਲੇ ਕਿੰਨੇ ਵਧੀਆ ਭੁੱਜ ਗਏ ਨੇ। ਹੁਣ ਅਸੀਂ ਆਲੂਆਂ ਦੀ ਤਿਆਰੀ ਕਰਾਂਗੇ। ਤੇਲ ਸਾਨੂੰ ਥੋੜ੍ਹਾ ਜਿਹਾ ਘੱਟ ਲੱਗਦਾ, ਹਲਕਾ ਜਿਹਾ ਤੁਸੀਂ ਤੇਲ ਹੋਰ ਪਾ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕਿ ਜਿੰਨਾ ਜ਼ਰੂਰਤ ਹੈ ਉਨਾ ਪਾ ਲਓ। ਠੀਕ ਹੈ ਜੀ। ਹੁਣ ਮੈਂ ਸਭ ਤੋਂ ਪਹਿਲੇ ਪਾਵਾਂਗੀ ਇੱਕ ਚਮਚ ਜੀਰਾ। ਤੇਲ ਸਾਡਾ ਗਰਮ ਹੀ ਹੈ ਤੇ ਆਲੂ ਵੀ ਸਾਡੇ ਤਿਆਰ ਨੇ। ਹੁਣ ਨਾਲ ਹੀ ਅਸੀਂ ਆਲੂ ਵੀ ਪਾ ਦਾਂਗੇ। ਆਲੂ 'ਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ, ਬਿਲਕੁਲ ਸੁੱਕੇ ਹੋਣੇ ਚਾਹੀਦੇ ਨੇ। ਆਲੂਆਂ ਨੂੰ ਧੋ ਕੇ, ਕੱਟ ਕੇ ਤੇ ਅੱਛੀ ਤਰ੍ਹਾਂ ਤੁਸੀਂ ਇਹਨਾਂ ਨੂੰ ਸੁਕਾ ਲੈਣਾ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਉਸ ਤੋਂ ਬਾਅਦ ਅਸੀਂ ਹਾਂਜੀ, ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ। ਫਿਰ ਅਸੀਂ ਇਹਨੂੰ ਤਿੰਨ ਚਾਰ ਮਿੰਟ ਵਾਸਤੇ ਢੱਕ ਦੇਵਾਂਗੇ ਤਾਂ ਕਿ ਇਹ ਗਲ ਜਾਣ। ਉਸ ਤੋਂ ਬਾਅਦ ਅਸੀਂ ਕਰੇਲਿਆਂ ਵਾਸਤੇ ਮਸਾਲਾ ਤਿਆਰ ਕਰਾਂਗੇ ਤਾਂ ਕਿ ਸਾਡੀ ਕੜਾਹੀ ਨਾ ਗੰਦੀ ਹੋ ਜਾਵੇ। ਜੇ ਤੁਸੀਂ ਦੂਜੀ ਕੜਾਹੀ 'ਚ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਪਰ ਮੈਂ ਇਸੇ ਕੜਾਹੀ 'ਚ ਰੱਖ ਕਰਾਂਗੀ। ਆਰਾਮ ਨਾਲ ਮੈਂ ਬਣਾ ਰਹੀ ਹਾਂ, ਮੈਨੂੰ ਕੋਈ ਕਾਹਲੀ ਨਹੀਂ ਹੈਗੀ। ਅਗਰ ਤੁਹਾਨੂੰ ਜਲਦੀ ਹੁੰਦੀ ਹੈ ਜਾਂ ਸਵੇਰੇ ਤੁਸੀਂ ਫਟਾਫਟ ਨਾਸ਼ਤਾ ਬਣਾਉਣਾ, ਤੇ ਤੁਸੀਂ ਦੂਜੀ ਕੜਾਹੀ ਵਿੱਚ ਵੀ ਮਸਾਲਾ ਤਿਆਰ ਕਰ ਸਕਦੇ ਹੋ। ਠੀਕ ਹੈ ਜੀ। ਹੁਣ ਮੈਂ ਇਹਨੂੰ ਹਲਕਾ ਜਿਹਾ ਨਮਕ ਪਾ ਕੇ ਇਹਨੂੰ ਢੱਕ ਦੇਵਾਂਗੀ। ਬਿਲਕੁਲ ਹਲਕਾ ਜਿਹਾ ਨਮਕ ਪਾਉਣਾ, ਜ਼ਿਆਦਾ ਨਹੀਂ ਪਾਉਣਾ। ਦੇਖੋ, ਮੈਂ ਜਰਾ ਜਿਹਾ ਲਿਆ ਨਮਕ ਤਾਂ ਕਿ ਜਿਹੜੇ ਆਲੂ ਨੇ ਛੇਤੀ ਗਲ ਜਾਣ। ਇਹਦੇ ਨਾਲ ਆਲੂ ਜਲਦੀ ਜਰਾ ਗਲ ਜਾਂਦੇ ਨੇ। ਬਸ ਇਸੇ ਨੂੰ ਜਰਾ ਭੁੰਨ ਲਿਆ ਦੋ ਕੁ ਮਿੰਟ ਤੇ ਹੁਣ ਅਸੀਂ ਇਹਨੂੰ ਢੱਕਣ ਦੇ ਕੇ ਬੰਦ ਕਰ ਦਾਂਗੇ। ਠੀਕ ਹੈ ਜੀ। ਹੁਣ ਅਸੀਂ ਇਹਦੇ ਉੱਤੇ ਢੱਕਣ ਦੇ ਦਾਂਗੇ ਔਰ ਅਸੀਂ ਘੱਟ ਤੋਂ ਘੱਟ ਤਿੰਨ ਚਾਰ ਮਿੰਟ ਇਹਨੂੰ ਰੱਖਾਂਗੇ। ਉਸ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਕਿ ਕਿੰਨੇ ਕੁ ਗਲ ਗਏ ਨੇ। ਠੀਕ ਹੈ ਜੀ। ਹਾਂਜੀ, ਇੱਕ ਵਾਰੀ ਆਲੂਆਂ ਨੂੰ ਅਸੀਂ ਹਿਲਾ ਲਵਾਂਗੇ ਤੇ ਚੈੱਕ ਵੀ ਕਰ ਲਾਂਗੇ, ਥੱਲੇ ਤਾਂ ਨਹੀਂ ਵੈਸੇ ਲੱਗ ਰਹੇ, ਪਰ ਫਿਰ ਵੀ ਹੁੰਦਾ ਹੀ ਹੈ ਕਿ ਥੋੜ੍ਹਾ ਇੱਕ ਵਾਰੀ ਚੈੱਕ ਜ਼ਰੂਰ ਕਰਨੇ ਚਾਹੀਦੇ ਨੇ। ਤੇ ਨਾਲ ਦੇਖ ਲੈਂਦੇ ਕਿੰਨੇ ਕੁ ਗਲਣ ਵਾਲੇ ਨੇ। ਅਜੇ ਹੈਗੀ ਥੋੜ੍ਹੀ ਕਸਰ, ਦੋ ਕੁ ਮਿੰਟ ਹੋਰ ਇਹਨੂੰ ਰੱਖਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਠੀਕ ਹੈ ਜੀ। ਦੋ ਕੁ ਮਿੰਟ ਬਾਅਦ ਅਸੀਂ ਮਸਾਲੇ ਪਾਵਾਂਗੇ, ਥੋੜ੍ਹਾ ਜਿਹਾ ਗਲ ਜਾਵੇ। ਹੋਰ ਇਹਦੇ 'ਚ ਪਿਆਜ਼, ਟਮਾਟਰ ਕੁਛ ਵੀ ਨਹੀਂ ਪੈਣਾ। ਠੀਕ ਹੈ ਜੀ। ਹਾਂਜੀ, ਅਸੀਂ ਇੱਕ ਵਾਰੀ ਆਲੂ ਨੂੰ ਚੈੱਕ ਕਰਾਂਗੇ ਤੇ ਮੈਂ ਦੂਸਰੇ ਪਾਸੇ ਤੜਕੇ ਵਾਸਤੇ ਕੜਾਹੀ ਵੀ ਰੱਖ ਦਿੱਤੀ ਛੋਟੀ, ਤਾਂ ਕਿ ਅਸੀਂ ਕਰੇਲਿਆਂ ਵਾਸਤੇ ਮਸਾਲਾ ਵੀ ਨਾਲ ਹੀ ਤਿਆਰ ਕਰ ਲਈਏ। ਫਿਰ ਸਾਨੂੰ ਕੜਾਹੀਆਂ ਦੀ ਉਲਟਾ ਪੁਲਟੀ ਕਰਨੀ ਪੈਗੀ, ਸਾਨੂੰ ਆਲੂ ਵੀ ਕੱਟਣੇ ਪੈਣਗੇ। ਇਸ ਵਾਸਤੇ ਮੈਂ ਸੋਚਿਆ ਕਿ ਅਸੀਂ ਛੋਟੀ ਕੜਾਹੀ ਵਿੱਚ ਹੀ ਤੜਕਾ ਲਗਾ ਲੈਂਦੇ ਹਾਂ, ਉਹਦੇ ਵਾਸਤੇ ਮਸਾਲਾ ਜਿਹੜਾ ਭਰਨਾ ਅਸੀਂ। ਠੀਕ ਹੈ ਜੀ। ਹੁਣ ਅਸੀਂ ਆਲੂ ਚੈੱਕ ਕਰ ਲਈਏ। ਆਲੂ 'ਚ ਅਜੇ ਵੀ ਕਸਰ ਹੈਗੀ ਹੈ। ਅੱਜ ਕੱਲ੍ਹ ਜਿਹੜੇ ਗਰਮੀ ਦੇ ਆਲੂ ਨੇ ਨਾ, ਬਹੁਤ ਲੇਟ ਗਲਦੇ ਨੇ ਤੇ ਇਸ ਵਾਸਤੇ ਇਹਨੂੰ ਟਾਈਮ ਜਿਹੜਾ ਲੱਗਦਾ। ਸਿਮ 'ਤੇ ਪਏ ਰਹਿਣ ਦਿਓ, ਉੱਧਰ ਅਸੀਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ, ਜਿਹੜਾ ਮਸਾਲਾ ਅਸੀਂ ਕਰੇਲਿਆਂ ਵਿੱਚ ਭੁੰਨਣਾ। ਠੀਕ ਹੈ ਜੀ। ਕਰੇਲੇ ਸਾਡੇ ਤਿਆਰ ਹੋਏ ਪਏ ਨੇ, ਅਸੀਂ ਮਸਾਲਾ ਤਿਆਰ ਕਰਨਾ ਹੁਣ। ਤੇ ਕੜਾਹੀ ਅਸੀਂ ਰੱਖ ਦਿੱਤੀ। ਮੈਂ ਹੁਣ ਇਹਦੇ 'ਚ ਪਾਵਾਂਗੀ ਤੇਲ ਥੋੜ੍ਹਾ ਜਿਹਾ। ਜ਼ਿਆਦਾ ਤੇਲ ਨਹੀਂ ਯੂਜ਼ ਕਰਨਾ ਕਿਉਂਕਿ ਅਸੀਂ ਪਹਿਲੇ ਕਰੇਲਿਆਂ ਨੂੰ ਫਰਾਈ ਵੀ ਕੀਤਾ। ਬਸ ਜਿੰਨੇ 'ਚ ਸਾਡਾ ਮਸਾਲਾ ਤਿਆਰ ਹੋ ਜਾਵੇ, ਅਸੀਂ ਦੋ ਚਮਚ ਹੀ ਤੇਲ ਪਾਵਾਂਗੇ। ਜ਼ਿਆਦਾ ਫਿਰ ਤੇਲ ਤੇਲ ਹੋ ਜਾਂਦਾ, ਮਜ਼ਾ ਨਹੀਂ ਆਉਂਦਾ ਖਾਣ ਦਾ। ਤੇ ਮੈਂ ਸਿਰਫ ਦੋ ਹੀ ਚਮਚ ਤੇਲ ਪਾਏ ਨੇ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਸਭ ਤੋਂ ਪਹਿਲੇ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਜੀਰਾ ਪਾਵਾਂਗੇ ਮਸਾਲੇ ਦੇ ਵਿੱਚ। ਪਹਿਲੇ ਅਸੀਂ ਜੀਰਾ ਪਾਵਾਂਗੇ, ਉਸ ਤੋਂ ਬਾਅਦ ਸਾਡਾ ਚੋਪ ਕੀਤਾ ਹੋਇਆ ਸਾਰਾ ਮਸਾਲਾ। ਅਸੀਂ ਹੁਣ ਮਸਾਲੇ ਨੂੰ ਭੁੰਨਾਂਗੇ। ਠੀਕ ਹੈ ਜੀ।
ਚਲੋ ਜੀ, ਹੁਣ ਅਸੀਂ ਇਹਦੇ 'ਚ ਸਾਰਾ ਮਸਾਲਾ ਪਾ ਦਾਂਗੇ। ਸਾਡੇ ਨਾਲ ਹੀ ਆਲੂ ਵੀ ਤਿਆਰ ਹੋ ਜਾਣੇ ਨੇ, ਇੱਧਰ ਸਾਡਾ ਕਰੇਲਿਆਂ ਦਾ ਮਸਾਲਾ ਵੀ ਤਿਆਰ ਹੋ ਜਾਣਾ। ਬਹੁਤ ਹੀ ਅੱਛੇ ਤੇ ਹੈਲਦੀ ਵੇ ਨਾਲ ਅਸੀਂ ਬਣਾ ਰਹੇ ਹਾਂ ਤੇ ਬੱਚੇ ਵੀ ਬੜਾ ਖੁਸ਼ ਹੋ ਕੇ ਖਾਣਗੇ। ਅਗਰ ਉਹ ਕਰੇਲੇ ਨਹੀਂ ਖਾਣਗੇ ਤੇ ਮਸਾਲੇ ਨੂੰ ਜ਼ਰੂਰ ਖਾਣਗੇ ਵਿੱਚੋਂ ਨਿਕਾਲ ਨਿਕਾਲ ਕੇ, ਕਿਉਂਕਿ ਮਸਾਲਾ ਇੰਨਾ ਟੇਸਟੀ ਤੇ ਹੈਲਦੀ ਬਣਨ ਲੱਗਿਆ ਨਾ। ਤੇ ਹੁਣ ਅਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਕਰਾਂਗੇ। ਇਹਨੂੰ ਟੇਸਟੀ ਕਰਨ ਵਾਸਤੇ ਤੁਸੀਂ ਪਾਓ ਭਾਜੀ ਮਸਾਲਾ, ਚਾਟ ਮਸਾਲਾ, ਕੋਈ ਵੀ ਮਸਾਲੇ ਦੇ ਵਿੱਚ ਖੱਟੇ ਮਿੱਠੇ ਪਾ ਸਕਦੇ ਹੋ। ਇਹਨੂੰ ਬਹੁਤ ਹੀ ਜ਼ਿਆਦਾ ਟੇਸਟੀ ਹੋ ਜਾਏਗਾ। ਮੇਰੇ ਕੋਲ ਆਂਵਲਿਆਂ ਦਾ ਮਸਾਲਾ ਵੀ ਪਿਆ ਹੋਇਆ, ਆਂਵਲਿਆਂ ਦਾ ਜਿਹੜਾ ਮੈਂ ਗ੍ਰਾਈਂਡ ਕਰਕੇ ਰੱਖਿਆ ਹੋਇਆ, ਉਹ ਵੀ ਮੇਰੇ ਕੋਲ ਪਿਆ ਹੋਇਆ। ਆਂਵਲੇ ਮੈਂ ਸੁਕਾ ਕੇ ਉਹਨਾਂ ਨੂੰ ਪਾਊਡਰ ਬਣਾਇਆ ਹੋਇਆ, ਗ੍ਰਾਈਂਡ ਕੀਤਾ ਪਿਆ, ਉਹ ਵੀ ਮੇਰੇ ਕੋਲ ਪਿਆ ਹੋਇਆ, ਮੈਂ ਉਹ ਵੀ ਵਿੱਚ ਪਾਵਾਂਗੀ ਥੋੜ੍ਹਾ। ਇਹਦੇ 'ਚ ਮੈਂ ਸੌਂਫ, ਜੀਰਾ, ਜਵੈਣ ਵੀ ਮਿਕਸ ਕਰਕੇ ਪਾਏ ਨੇ, ਫਰਾਈ ਕਰਕੇ ਇਹਨੂੰ ਅੱਛੀ ਤਰ੍ਹਾਂ ਭੁੰਨ ਕੇ ਤੇ ਇਹਨੂੰ ਗ੍ਰਾਈਂਡ ਕਰਕੇ ਮੈਂ ਇਹਦੇ ਵਿੱਚ ਪਾਇਆ ਹੋਇਆ। ਦੇਖੋ, ਮਸਾਲਾ ਮੇਰਾ ਵੀ ਬਣਿਆ ਪਿਆ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਜਦੋਂ ਅਸੀਂ ਇਹਨੂੰ ਸਬਜ਼ੀਆਂ ਦੇ ਵਿੱਚ ਪਾਉਂਦੇ ਹਾਂ। ਇਹ ਦੇਖੋ, ਪਾਊਡਰ ਮੈਂ ਸ਼ੇਅਰ ਵੀ ਕੀਤੀ ਸੀ ਤੁਹਾਡੇ ਨਾਲ ਵੀਡੀਓ। ਇਹਦੇ ਸੌਂਫ, ਜੀਰਾ, ਜਵੈਣ ਵੀ ਮਿਕਸ ਕਰਕੇ ਮੈਂ ਚੰਗੀ ਤਰ੍ਹਾਂ ਗ੍ਰਾਈਂਡ ਕੀਤਾ ਹੋਇਆ, ਥੋੜ੍ਹਾ ਜਿਹਾ ਭੁੰਨ ਕੇ ਫਿਰ ਗ੍ਰਾਈਂਡ ਕੀਤਾ ਸੀ ਔਰ ਥੋੜ੍ਹੀ ਜਿਹੀ ਹਿੰਗ ਵੀ ਪਾਈ ਹੈ ਮੈਂ ਇਹਦੇ 'ਚ। ਇਹ ਵੀ ਮੈਂ ਥੋੜ੍ਹਾ ਜਿਹਾ ਪਾਵਾਂਗੀ ਤਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਟੇਸਟੀ ਬਣ ਜਾਵੇ। ਤੇ ਹਰ ਸਾਲ ਹੀ ਮੈਂ ਇਹਨੂੰ ਪਾਊਡਰ ਬਣਾ ਕੇ ਆਂਵਲੇ ਦਾ ਰੱਖਣੀ। ਆਂਵਲੇ ਦਾ ਜਿਹੜਾ ਪਾਊਡਰ ਹੁੰਦਾ ਨਾ, ਉਹ ਬਹੁਤ ਹੀ ਜ਼ਿਆਦਾ ਇਹਨੂੰ ਟੇਸਟੀ ਕਰ ਦਿੰਦਾ ਮਸਾਲੇ ਨੂੰ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ, ਬਣਾ ਕੇ ਦੇਖਣਾ ਔਰ ਸਬਜ਼ੀਆਂ, ਸੁੱਕੀਆਂ ਸਬਜ਼ੀਆਂ 'ਚ ਜ਼ਰੂਰ ਪਾਉਣਾ। ਇੱਕ ਤਾਂ ਹੈਲਦੀ ਹੁੰਦਾ ਬੱਚਿਆਂ ਵਾਸਤੇ, ਸਿਹਤ ਵਾਸਤੇ ਵੀ ਬਹੁਤ ਵਧੀਆ ਹੈ। ਇੱਕ ਘਰ ਦਾ ਮਸਾਲਾ ਕੁੱਟਿਆ ਹੁੰਦਾ, ਕਿਉਂਕਿ ਸਾਨੂੰ ਬਾਜ਼ਾਰੋਂ ਵੀ ਮਿਲ ਜਾਂਦਾ ਆਂਵਲਿਆਂ ਦਾ ਪਾਊਡਰ, ਪਰ ਅਸੀਂ ਘਰ ਹੀ ਬਣਾ ਕੇ ਰੱਖਦੇ ਹਾਂ। ਮੈਂ ਤੁਹਾਨੂੰ ਸ਼ੇਅਰ ਕੀਤੀ ਸੀ ਵੀਡੀਓ ਵੀ, ਜਿਹਦੇ 'ਚ ਮੈਂ ਘੱਟ ਤੋਂ ਘੱਟ ਦੋ ਬੋਤਲਾਂ ਇਸ ਤਰ੍ਹਾਂ ਦੀਆਂ ਵੱਡੀਆਂ ਰੱਖੀਆਂ ਹੋਈਆਂ ਨੇ ਬਣਾ ਕੇ। ਠੀਕ ਹੈ ਜੀ, ਪਰ ਮੈਂ ਅੱਧੇ ਦੇ ਵਿੱਚ ਸੌਂਫ, ਜੀਰਾ, ਜਵੈਣ ਪਾਇਆ ਔਰ ਅੱਧਾ ਮੈਂ ਪਲੇਨ ਕੀਤਾ ਹੋਇਆ ਬਿਲਕੁਲ। ਜਦੋਂ ਚਟਨੀ ਵਗੈਰਾ ਮੈਂ ਬਣਾਉਂਦੀ ਹਾਂ ਤਾਂ ਵੀ ਮੈਂ ਇੱਕ ਚਮਚ ਜ਼ਰੂਰ ਪਾਉਂਦੀ ਹਾਂ ਉਹਦੇ 'ਚ ਵੀ। ਹੁਣ ਅਸੀਂ ਇਹਨੂੰ ਭੁੰਨਣ ਦੀ ਵੇਟ ਕਰਾਂਗੇ, ਅੱਛੀ ਤਰ੍ਹਾਂ ਭੁੱਜੇਗਾ, ਵਿੱਚ ਪਾਣੀ ਸੁੱਕ ਜਾਏਗਾ। ਜਿਹੜਾ ਟਮਾਟਰਾਂ ਦਾ ਪਾਣੀ ਉਹ ਵੀ ਸੁਕਾਉਣਾ ਅਸੀਂ ਜ਼ਰੂਰੀ ਹੈ, ਤਾਂ ਕਿ ਅਸੀਂ ਕਰੇਲੇ ਵਿੱਚ ਮਸਾਲਾ ਸੁੱਕਾ ਸੁੱਕਾ ਭੁੰਨ ਭਰ ਸਕੀਏ। ਠੀਕ ਹੈ ਜੀ, ਹੁਣ ਅਸੀਂ ਆਲੂ ਚੈੱਕ ਕਰਾਂਗੇ ਪਹਿਲੇ। ਆਲੂ ਵੀ ਸਾਡੇ ਤਿਆਰ ਹੋ ਗਏ ਨੇ। ਹੁਣ ਅਸੀਂ ਇਹਦੇ 'ਚ ਨਮਕ, ਮਿਰਚ, ਮਸਾਲੇ, ਨਮਕ ਬਿਲਕੁਲ ਹਲਕਾ ਜਿਹਾ ਪਾਇਆ ਸੀ ਅਸੀਂ ਤੇ ਬਾਕੀ ਦੇ ਮਸਾਲੇ ਪਾਉਣ ਵਾਲੇ ਨੇ। ਥੋੜ੍ਹੀ ਅਸੀਂ ਪਾਵਾਂਗੇ ਦੇਗੀ ਮਿਰਚ, ਹਲਦੀ ਪਾਊਡਰ ਔਰ ਨਮਕ ਥੋੜ੍ਹਾ ਜਿਹਾ ਹੋਰ ਪਾਵਾਂਗੇ, ਕਿਉਂਕਿ ਨਮਕ ਅਸੀਂ ਬਹੁਤ ਥੋੜ੍ਹਾ ਪਾਇਆ ਸੀ ਪਹਿਲੇ। ਥੋੜ੍ਹੀ ਅਸੀਂ ਕਾਲੀ ਮਿਰਚ ਵੀ ਪਾਵਾਂਗੇ, ਜ਼ਿਆਦਾ ਤੇਜ਼ ਨਹੀਂ ਪਾਣੀ, ਬੱਚੇ ਫਿਰ ਖਾਂਦੇ ਨਹੀਂ। ਔਰ ਥੋੜ੍ਹਾ ਗਰਮ ਮਸਾਲਾ ਵੀ, ਠੀਕ ਹੈ ਜੀ।
ਕਿਉਂਕਿ ਕਰੇਲੇ ਵੀ ਕਰਾਰੇ ਨੇ, ਇਸ ਵਾਸਤੇ ਜ਼ਿਆਦਾ ਮਸਾਲੇ ਇਹਦੇ 'ਚ ਨਹੀਂ ਪਾਉਣੇ। ਆਲੂ ਬੱਚੇ ਖੁਸ਼ ਹੋ ਕੇ ਖਾਣ, ਇੰਨੇ ਕੁ ਮਸਾਲੇ ਪਾਉਣੇ। ਤੇ ਥੋੜ੍ਹਾ ਜਿਹਾ ਅਸੀਂ ਜਿਹੜਾ ਆਂਵਲੇ ਦਾ ਪਾਊਡਰ ਉਹ ਵੀ ਪਾਵਾਂਗੇ। ਇਹਦੇ 'ਚ ਮਿਕਸ ਹੈਗਾ ਸੌਂਫ, ਜੀਰਾ, ਜਵੈਣ, ਉਹਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ ਇਹਦਾ ਔਰ ਖੱਟੇ ਖੱਟੇ ਲੱਗਦੇ ਨੇ। ਹੁਣ ਮੈਂ ਪਾਵਾਂਗੀ ਆਮਚੂਰਨ, ਠੀਕ ਹੈ ਜੀ। ਚਾਟ ਮਸਾਲਾ ਪਾ ਲਓ, ਆਮਚੂਰਨ ਪਾ ਲਓ, ਸਭ ਕੁਝ ਬਹੁਤ ਅੱਛਾ ਲੱਗੇਗਾ ਇਹਦੇ 'ਚ। ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹੋ, ਚਾਟ ਮਸਾਲਾ, ਜਿਹੜੇ ਵੀ ਮਸਾਲੇ ਖੱਟੇ ਮਿੱਠੇ ਆਉਂਦੇ ਨੇ। ਚਿਕਨ ਮਸਾਲਾ ਵੀ ਬਹੁਤ ਇਹਦੇ 'ਚ ਅੱਛਾ ਲੱਗਦਾ, ਉਹ ਵੀ ਪਾ ਸਕਦੇ ਹੋ ਤੁਸੀਂ, ਪਰ ਮੈਂ ਹੁਣ ਅੱਜ ਪਾਵਾਂਗੀ ਆਮਚੂਰਨ ਪਾਊਡਰ, ਠੀਕ ਹੈ ਜੀ। ਆਂਵਲਾ ਦਾ ਪਾਊਡਰ ਵੀ ਪਾਤਾ, ਮੈਂ ਆਮਚੂਰਨ ਪਾਊਡਰ ਵੀ ਪਾ ਰਹੀ ਹਾਂ। ਆਲੂ ਬਿਲਕੁਲ ਗਲ ਗਏ ਨੇ ਸਾਡੇ, ਦੇਖ ਲਓ ਸੀਰਾ ਹੋਏ ਪਏ ਨੇ ਬਿਲਕੁਲ ਆਲੂ। ਤੇ ਅਸੀਂ ਹੁਣ ਇਹਦੇ 'ਚ ਪਾਵਾਂਗੇ ਆਮਚੂਰਨ, ਠੀਕ ਹੈ ਜੀ। ਹਾਂਜੀ, ਮੈਂ ਥੋੜ੍ਹਾ ਚਾਟ ਮਸਾਲਾ ਪਾਉਣ ਲੱਗੀ ਹਾਂ। ਲੋੜ ਮੁਤਾਬਿਕ ਜਿੰਨਾ ਕੁ ਤੁਸੀਂ ਖੱਟਾ ਖਾਂਦੇ ਹੋ ਉਨਾ ਕੁ ਪਾਓ, ਜ਼ਿਆਦਾ ਨਾ ਪਾਉਣਾ ਤਾਂ ਕਿ ਬੱਚੇ ਖਾ ਨਾ ਸਕਣ, ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਅਗਰ ਆਲੂਆਂ 'ਚ ਕਸਰ ਹੈਗੀ ਹੈ ਤਾਂ ਦੋ ਮਿੰਟ ਰੱਖ ਦਿਓ, ਨਹੀਂ ਕਸਰ ਤੇ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਸਕਦੇ ਹੋ। ਥੋੜ੍ਹਾ ਜਿਹਾ ਹਲਕਾ ਜਿਹਾ ਲੱਗ ਰਿਹਾ ਮੈਨੂੰ। ਅੱਜ ਕੱਲ੍ਹ ਆਲੂ ਗਲਦੇ ਨਹੀਂ ਜਲਦੀ, ਪਤਾ ਨਹੀਂ ਕੀ ਪ੍ਰੋਬਲਮ ਹੈ ਆਲੂਆਂ ਦਾ, ਮੋਟੇ ਆਲੂ ਆ ਰਹੇ ਨੇ ਬੜੇ। ਦੋ ਕੁ ਮਿੰਟ ਵਾਸਤੇ ਅਸੀਂ ਇਹਨੂੰ ਰੱਖਾਂਗੇ। ਹੁਣ ਅਸੀਂ ਇੱਧਰ ਦੇਖਦੇ ਹਾਂ ਕਿ ਸਾਡਾ ਕਿੰਨਾ ਕੁ ਭੁੱਜ ਗਿਆ ਮਸਾਲਾ। ਥੋੜ੍ਹਾ ਸੇਕ ਤੇਜ਼ ਕਰਕੇ ਤੇ ਜਿਹੜਾ ਪਾਣੀ ਉਹ ਮੈਂ ਸੁਕਾਉਣਾ ਚਾਹੁੰਦੀ ਹਾਂ, ਪਹਿਲੇ ਪਾਣੀ ਸੁੱਕ ਜਾਏਗਾ, ਫਿਰ ਉਸ ਤੋਂ ਬਾਅਦ ਮੈਂ ਮਸਾਲੇ ਪਾਵਾਂਗੀ, ਕਿਉਂਕਿ ਜਿਹੜਾ ਟਮਾਟਰਾਂ ਦਾ ਪਾਣੀ ਹੈ ਨਾ, ਉਹ ਵਿੱਚ ਸੁੱਕਦਾ ਨਹੀਂ ਜਲਦੀ ਜਲਦੀ। ਮੈਂ ਤੇਜ਼ ਕੀਤਾ ਸੇਕ, ਨਾਲੇ ਭੁੱਜ ਜਾਏਗਾ, ਨਾਲੇ ਪਾਣੀ ਸੁੱਕ ਜਾਏਗਾ, ਠੀਕ ਹੈ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇਹਦੇ ਸੁੱਕ ਗਿਆ। ਹੁਣ ਅਸੀਂ ਚਾਟ ਮਸਾਲਾ ਤੇ ਆਂਵਲਾ ਮਸਾਲਾ ਦੋਨੋਂ ਪਾਵਾਂਗੇ ਵਿੱਚ ਤੇ ਨਾਲ ਹੀ ਇਹਨੂੰ ਭੁੰਨ ਲਵਾਂਗੇ ਤਾਂ ਕਿ ਖੱਟਾ ਖੱਟਾ ਹੋ ਜਾਵੇ। ਹਰੀ ਮਿਰਚ ਅਸੀਂ ਪਹਿਲੇ ਪਾ ਦਿੱਤੀ ਇਹਦੇ 'ਚ ਹੀ ਗ੍ਰਾਈਂਡ ਕਰਕੇ। ਹੁਣ ਅਸੀਂ ਨਮਕ, ਮਿਰਚ, ਮਸਾਲੇ ਲੋੜ ਦੇ ਮੁਤਾਬਿਕ ਪਾਵਾਂਗੇ। ਮਸਾਲੇ ਦੇ ਮੁਤਾਬਿਕ ਹੀ ਤੁਸੀਂ ਨਮਕ ਪਾਉਣਾ ਜਿੰਨਾ ਜ਼ਰੂਰਤ ਹੈ, ਜ਼ਿਆਦਾ ਤੇਜ਼ ਨਾ ਹੋ ਜਾਵੇ। ਥੋੜ੍ਹੀ ਦੇਗੀ ਮਿਰਚ ਪਾਵਾਂਗੇ ਔਰ ਥੋੜ੍ਹੀ ਹਲਦੀ, ਠੀਕ ਹੈ ਜੀ। ਹਰੀ ਮਿਰਚ ਅਸੀਂ ਪਾਈ ਹੋਈ ਹੈ, ਕਾਲੀ ਮਿਰਚ ਅਸੀਂ ਬਹੁਤ ਥੋੜ੍ਹੀ ਜਿਹੀ ਪਾਵਾਂਗੇ ਤੇ ਗਰਮ ਮਸਾਲਾ। ਬਸ ਜੀ, ਮਸਾਲੇ ਹੋ ਗਏ ਸਾਰੇ ਇਹਦੇ 'ਚ ਪੂਰੇ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਾਂਗੇ।
ਥੋੜ੍ਹਾ ਸੇਕ ਘੱਟ ਕਰਦੀ ਹਾਂ ਤਾਂ ਕਿ ਅੱਛੀ ਤਰ੍ਹਾਂ ਭੁੱਜ ਜਾਵੇ। ਦੋ ਕੁ ਮਿੰਟ ਇਹਨੂੰ ਭੁੰਨਾਂਗੇ ਅਸੀਂ ਅੱਛੀ ਤਰ੍ਹਾਂ। ਹਾਂਜੀ, ਤੁਸੀਂ ਦੇਖ ਸਕਦੇ ਹੋ ਸਾਡਾ ਮਸਾਲਾ ਬਿਲਕੁਲ ਰੈਡੀ ਹੋ ਗਿਆ। ਹੁਣ ਅਸੀਂ ਇਹਨੂੰ ਉਤਾਰ ਕੇ ਗੈਸ ਤੋਂ ਤੇ ਅਸੀਂ ਇੱਕ ਚਮਚੇ ਦੀ ਸਹਾਇਤਾ ਨਾਲ, ਸਪੂਨ ਦੀ ਸਹਾਇਤਾ ਦੇ ਨਾਲ ਅਸੀਂ ਕਰੇਲਿਆਂ ਦੇ ਵਿੱਚ ਭੁੰਨਾਂਗੇ, ਕਰੇਲਿਆਂ ਦੇ ਵਿੱਚ ਭਰਾਂਗੇ। ਠੀਕ ਹੈ ਜੀ, ਸਾਡੇ ਕਰੇਲੇ ਬਿਲਕੁਲ ਰੈਡੀ ਨੇ, ਅਸੀਂ ਕੋਲ ਹੀ ਰੱਖੇ ਹੋਏ ਨੇ। ਔਰ ਇੱਕ ਚਮਚ ਲਵਾਂਗੇ, ਸਪੂਨ ਦੀ ਸਹਾਇਤਾ ਦੇ ਨਾਲ ਅਸੀਂ ਇਹਨੂੰ ਕਰੇਲਿਆਂ ਨੂੰ ਭਰ ਦੇਵਾਂਗੇ ਮਸਾਲੇ ਦੇ ਨਾਲ, ਔਰ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਨਗੇ। ਦੇਖੋ ਮਸਾਲਾ ਕਿੰਨਾ ਵਧੀਆ ਬਣਿਆ, ਬਹੁਤ ਹੀ ਟੇਸਟੀ ਲੱਗ ਰਿਹਾ। ਵੈਸੇ ਹੀ ਲੱਗਦਾ ਕਿ ਪਰੌਂਠੇ ਦੇ ਨਾਲ ਖਾ ਲਈਏ ਤਾਂ ਬਹੁਤ ਮਜ਼ਾ ਆਏਗਾ। ਠੀਕ ਹੈ ਜੀ, ਮੈਂ ਹੁਣ ਤੁਹਾਨੂੰ ਇੱਕ ਕਰੇਲਾ ਭਰ ਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਅਸੀਂ ਬਣਾਉਣੇ ਨੇ। ਹਾਂਜੀ, ਇਹ ਦੇਖੋ ਜੀ, ਮੈਂ ਕਰੇਲੇ ਭਰ ਦਿੱਤੇ ਨੇ। ਮਸਾਲਾ ਮੇਰੇ ਕੋਲ ਅਜੇ ਪਿਆ ਹੋਇਆ। ਇਸ ਤਰ੍ਹਾਂ ਤੁਸੀਂ ਇਹਨੂੰ ਮੂੰਹ ਨੂੰ ਖੋਲ੍ਹਣਾ ਔਰ ਇਹਦੇ ਸਪੂਨ ਦੀ ਹੈਲਪ ਦੇ ਨਾਲ ਤੁਸੀਂ ਮਸਾਲਾ ਭਰ ਦੇਣਾ। ਠੀਕ ਹੈ ਜੀ, ਆਲੂ ਵੀ ਤਿਆਰ ਹੋ ਗਏ ਨੇ। ਦੇਖੋ ਜੀ, ਕਿੰਨੀ ਵਧੀਆ ਰੈਸਪੀ ਲੱਗ ਰਹੀ ਹੈ। ਇੱਕ ਵਾਰ ਤੁਸੀਂ ਜ਼ਰੂਰ ਰੈਸਪੀ ਨੂੰ ਟਰਾਈ ਕਰਨਾ। ਇਸ ਤਰ੍ਹਾਂ ਹੀ ਤੁਸੀਂ ਆਲੂ ਕਰੇਲੇ ਬੱਚਿਆਂ ਨੂੰ ਬਣਾ ਕੇ ਦੇਣਾ ਤੇ ਬਹੁਤ ਹੀ ਖੁਸ਼ ਹੋ ਕੇ ਖਾਣਗੇ। ਔਰ ਅਗਰ ਉਹਨਾਂ ਦਾ ਨਹੀਂ ਵੀ ਕਰੇਲੇ ਖਾਣ ਤੇ ਦਿਲ ਕਰੇਗਾ ਤਾਂ ਮਸਾਲਾ ਇੰਨਾ ਟੇਸਟੀ ਹੁੰਦਾ ਨਾ, ਵਾਲਾ ਖੱਟਾ ਖੱਟਾ ਮਸਾਲਾ ਬਣਦਾ, ਬਹੁਤ ਹੀ ਟੇਸਟੀ ਹੁੰਦਾ ਔਰ ਬਹੁਤ ਹੀ ਹੈਲਦੀ ਬਣਾਇਆ, ਹੈਲਦੀ ਵੇ ਨਾਲ ਬਣਾਇਆ। ਕੋਈ ਬਾਹਰ ਦੀ ਮੈਂ ਚੀਜ਼ ਜਾਂ ਕੋਈ ਸੌਸ ਨਹੀਂ ਯੂਜ਼ ਕੀਤੀ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।